ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਇੱਕ ਵਿਸ਼ੇਸ਼ ਮੀਟਿੰਗ ਵਿਧਾਨ ਸਭਾ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਵਿਖੇ ਕੌਂਸਲਰ ਅੰਜੂ ਅਟਵਾਲ ਦੀ ਅਗਵਾਈ ਹੇਠ ਕਰਵਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਮਹਿਲਾ ਵਿੰਗ ਦੇ ਸੂਬਾ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ ਸ਼ਿਰਕਤ ਕੀਤੀ। ਉਹਨਾਂ ਨਾਲ ਮਹਿਲਾ ਵਿੰਗ ਦੇ ਸੂਬਾ ਜਨਰਲ ਸਕੱਤਰ ਨੀਤੂ ਬੋਰਾ, ਗੁਰਪ੍ਰੀਤ ਕੌਰ ਜ਼ਿਲ੍ਹਾ ਪ੍ਰਧਾਨ, ਸ਼ੋਭਾ ਭਗਤ ਜ਼ਿਲ੍ਹਾ ਸਕੱਤਰ, ਰਿੰਪੀ ਗਰੇਵਾਲ ਪ੍ਰੀਤੀ ਜੁਆਇੰਟ ਸਕੱਤਰ ਪਟਿਆਲਾ, ਨੀਤੂ ਕਪੂਰ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਪਹੁੰਚੇ। ਇਸ ਮੌਕੇ ਸੂਬਾ ਮੀਤ ਪ੍ਰਧਾਨ ਪ੍ਰੀਤੀ ਮਲਹੋਤਰਾ ਨੇ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਆ ਗਈਆਂ ਨੇ, ਜਿਸ ਨੂੰ ਲੈ ਕੇ ਮਹਿਲਾਵਾਂ ਵਿੱਚ ਖਾਸਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਦੋ ਸਾਲਾਂ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਸੂਬੇ ਵਿੱਚ ਜਿੱਥੇ ਵਿਕਾਸ ਦੇ ਕੰਮ ਕਰਵਾਏ ਜਾ ਰਹੇ ਨੇ, ਉੱਥੇ ਹੀ ਵੱਖ-ਵੱਖ ਸਹੂਲਤਾਂ ਲੋਕਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਉਨ੍ਹਾਂ ਕਿਹਾ ਕਿ ਮਹਿਲਾ ਸ਼ਕਤੀ ਨੂੰ ਹੋਰ ਮਜ਼ਬੂਤ ਕਰਨ ਲਈ ਬਲਾਕ ਪੱਧਰ ਅਤੇ ਤਹਿਸੀਲ ਪੱਧਰ ਤੇ ਟੀਮਾਂ ਦਾ ਗਠਨ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਲਗਾਤਾਰ ਸੂਬੇ ਵਿੱਚ ਮੀਟਿੰਗਾਂ ਦਾ ਦੌਰ ਜਾਰੀ ਹੈ, ਉੱਥੇ ਹੀ ਮਹਿਲਾਵਾਂ ਨੂੰ ਅੱਗੇ ਲਿਆਉਣ ਲਈ ਪਾਰਟੀ ਕੋਈ ਕਸਰ ਨਹੀਂ ਛੱਡ ਰਹੀ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਕਿਸੇ ਵੀ ਸਫਲ ਵਿਅਕਤੀ ਦੇ ਪਿੱਛੇ ਮਹਿਲਾ ਦਾ ਹੱਥ ਹੁੰਦਾ ਹੈ। ਸਰਕਾਰਾਂ ਨੇ ਹੁਣ ਹਰੇਕ ਫੀਲਡ ਵਿੱਚ ਮਹਿਲਾਵਾਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਹੈ। ਉਨ੍ਹਾਂ ਕਿਹਾ ਕਿ ਅੱਠ ਮਾਰਚ ਨੂੰ ਮਹਿਲਾ ਦਿਵਸ ਆ ਰਿਹਾ ਹੈ। ਉਨ੍ਹਾਂ ਕਿਹਾ ਕਿ ਮਹਿਲਾਵਾਂ ਦੀ ਮੀਟਿੰਗ ਜੋ ਕਿ ਦੁਆਬੇ ਵਿੱਚ ਸ਼ੁਰੂਆਤ ਹੋਈ ਹੈ, ਉਹ ਉਹਨਾਂ ਦੇ ਹਲਕੇ ਤੋਂ ਕੀਤੀ ਗਈ ਹੈ ਤੇ ਮਹਿਲਾਵਾਂ ਇਹਨਾਂ ਚੋਣਾਂ ਵਿੱਚ ਅਹਿਮ ਰੋਲ ਅਦਾ ਕਰਕੇ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਉਣਗੀਆਂ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੀ ਸ਼ਹਿਰ ਗੁਰਾਇਆਂ ਦੇ ਵਿੱਚ ਇੱਕ ਬਹੁਤ ਹੀ ਅਹਿਮ ਮੀਟਿੰਗ, ਜਿਹੜੀ ਕਿ ਸਾਡੇ ਮਹਿਲਾ ਵਿੰਗ ਆ, ਉਹਨਾਂ ਦੀ ਹੋਈ ਆ। ਮੈਂ ਕਹਿੰਦਾ ਇਹ ਦੋ ਅੰਕਾਂ 'ਚ ਨਹੀਂ, ਤਿੰਨਾਂ ਅੰਕਾਂ ਤੋਂ ਵੀ ਵੱਧ ਚ- ਹੋ ਚੁੱਕੀ ਸੀ। ਮੇਰੇ ਖਿਆਲ 'ਚ ਚਾਰ ਪੰਜ ਸੌ ਲੇਡੀਜ਼ ਜਿਹੜੀਆਂ ਹਨ, ਉਹ ਇੱਥੇ ਇਕੱਤਰਿਤ ਹੋਈਆਂ ਆ। ਇਹ ਮੀਟਿੰਗ ਜਿਹੜੀ ਹੈਗੀ ਆ, ਸਾਡੇ ਸੂਬੇ ਦੇ ਪ੍ਰਧਾਨ ਮਹਿਲਾ ਵਿੰਗ ਦੇ ਪ੍ਰੀਤੀ ਮਲਹੋਤਰਾ ਜੀ ਔਰ ਜਿਹੜੀ ਸਾਡੇ ਆ, ਨੀਰੂ ਬੋਰਾ ਜੀ ਸੂਬਾ ਸਕੱਤਰ ਮਹਿਲਾ ਵਿੰਗ ਔਰ ਰੈਂਪੀ ਜੀ ਸੂਬਾ ਸਕੱਤਰ ਮਹਿਲਾ ਵਿੰਗ, ਹਰਪ੍ਰੀਤ ਕੌਰ ਜ਼ਿਲ੍ਹਾ ਪ੍ਰਧਾਨ ਜਲੰਧਰ ਮਹਿਲਾ ਵਿੰਗ ਔਰ ਸ਼ੋਭਾ ਭਗਤ ਜ਼ਿਲ੍ਹਾ ਸਕੱਤਰ ਮਹਿਲਾ ਵਿੰਗ ਜਲੰਧਰ ਔਰ ਬਲਾਕ ਪ੍ਰਧਾਨ ਸੰਜੇ ਅਟਵਾਲ, ਸੁਦੇਸ਼ ਕੁਮਾਰ ਵਿੱਲਾ ਔਰ ਇਹਨਾਂ ਸਾਰੇ ਹੀ ਸਾਡੀਆਂ ਸਤਿਕਾਰਤ ਭੈਣਾਂ ਜਿਹੜੀਆਂ ਇੱਥੇ ਚਾਰ ਪੰਜ ਸੌ ਦੀ ਤਾਦਾਦ ਦੇ ਵਿੱਚ ਇਸ ਪੈਲਸ ਦੇ ਵਿੱਚ ਜਿਹੜੀਆਂ ਇਕੱਤਰਿਤ ਹੋਈਆਂ ਆ, ਬਹੁਤ ਹੀ ਉਹਨਾਂ ਨੇ ਭਰਵਾਂ ਹੁੰਗਾਰਾ ਦਿੱਤਾ ਆ। ਆਉਣ ਵਾਲੀ ਅੱਠ ਮਾਰਚ ਨੂੰ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਆ, ਉਸ ਨੂੰ ਵੀ ਮਨਾਇਆ ਗਿਆ ਆ ਔਰ ਉਹਨਾਂ ਸਾਡੇ ਪ੍ਰਧਾਨਾਂ ਨੇ, ਸਕੱਤਰਾਂ ਨੇ ਜਿਹੜੇ ਸੂਬੇ ਤੋਂ ਆਏ ਆ, ਉਹਨਾਂ ਨੇ ਬਹੁਤ ਹੀ ਵਧੀਆ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਭਰਵੀਆਂ ਸਪੀਚਾਂ ਦਿੱਤੀਆਂ ਕਿ ਕਿਵੇਂ ਜਿਹੜਾ ਹੈ ਨਾਰੀ ਦਾ ਜਿਹੜਾ ਹੈਗਾ ਸਮਾਜ ਦੇ ਲਈ ਕਿੰਨਾ ਕੁ ਯੋਗਦਾਨ ਆ ਔਰ ਸਮੇਂ-ਸਮੇਂ ਤੇ ਜਿਹੜੀਆਂ ਆਪਣੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈਗੀ ਆ ਉਹ ਕ੍ਰਾਂਤੀ ਲਿਆ ਸਕਦੀਆਂ ਆ, ਉਸ ਲਈ ਅੱਜ ਖੁੱਲ੍ਹ ਕੇ ਵਿਚਾਰਾਂ ਹੋਈਆਂ ਆ। ਮੈਂ ਜਿਹੜੇ ਵੀ ਸਾਡੇ ਹਲਕਾ ਵਿਧਾਨ ਸਭਾ ਫਿਲੌਰ ਦੇ ਕੋਨੇ-ਕੋਨੇ ਤੋਂ ਜਿਹੜੀ ਵੀ ਨਾਰੀ ਸ਼ਕਤੀ, ਜਿਹੜੇ ਵੀ ਸਾਡੇ ਦਰਜਾ ਬਦਰਜਾ ਲੀਡਰ ਸਾਹਿਬਾਨ ਇੱਥੇ ਪੁੱਜੇ ਸਨ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਖਾਸ ਤੌਰ ਤੇ ਪ੍ਰੀਤੀ ਮਲਹੋਤਰਾ ਜੀ ਦਾ ਰਿੰਪੀ ਜੀ ਦਾ ਔਰ ਬੋਰਾ ਮੈਡਮ ਦਾ ਔਰ ਜ਼ਿਲ੍ਹਾ ਪ੍ਰਧਾਨ ਜਿਹੜੀ ਹੈ ਸਾਡੇ ਗੁਰਪ੍ਰੀਤ ਜੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੁਬਾ- ਅ, ਮੁਬਾਰਕਬਾਦ ਦਿੰਦਾ ਆ, ਧੰਨਵਾਦ ਕਰਦਾ ਆ ਔਰ ਆਸ ਕਰਦਾ ਆ ਕਿ ਇਹ ਮੀਟਿੰਗ ਹਲਕਾ ਵਿਧਾਨ ਸਭਾ ਫਿਲੌਰ ਨੂੰ ਨਹੀਂ ਅ, ਦਿਸ਼ਾ ਦੇਵੇਗੀ, ਸਗੋਂ ਸਮੁੱਚੇ ਪੰਜਾਬ ਨੂੰ ਜਿਹੜਾ ਹੈ ਇਹ ਅਗਵਾਈ ਕਰੇਗੀ। ਸੋ ਮੈਂ ਇਸ- ਅੱਜ ਦੀ ਇਸ ਮੀਟਿੰਗ ਦਾ ਸਾਰੀ ਹੀ ਮੈਨੇਜਮੈਂਟ, ਜਿਨ੍ਹਾਂ ਨੇ ਵੀ ਇਸ ਦੇ ਵਿੱਚ ਯੋਗਦਾਨ ਪਾਇਆ ਆ, ਖਾਸ ਤੌਰ ਤੇ ਮੈਂ ਸੰਜੇ ਅਟਵਾਲ ਜੀ ਦਾ, ਸੁਦੇਸ਼ ਬਿੱਲੇ ਜੀ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ। ਸਾਡੇ ਸਹੋਤਾ ਸਾਹਿਬ ਖੜੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਆ।